ਮੋਹੀ ਜੀ ਮੜੇ ਜੀ ਜੇਪੀ ਸਾਹਿਬ ਇਹਿੰਗ ਦਾ ਮਾਮਲਾ ਸਾਹਮਣੇ ਆਇਆ ਸੀਗਾ ਸਰ ਕੀ ਮੈਟਰ ਹੈਗਾ ਉਹਦੇ ਵਿੱਚ ਕੀ ਖੁਲਾਸਾ ਹੋਇਆ ਜੀ ਸਰ ਬਿਲਕੁਲ ਜੀ ਕੱਲ ਇੱਕ ਕੁਲਬੀਰ ਸਿੰਘ ਨਾਮ ਦਾ 28 ਸਾਲ ਦੀ ਉਮਰ ਦਾ ਇੱਕ ਵਿਅਕਤੀ ਦਾਖਲ ਹੋਇਆ ਸੀਗਾ ਹਸਪੀਟਲ ਦੇ ਵਿੱਚ ਗਨ ਸ਼ਾਟਿੰਗ ਦੀ ਨਾਲ ਉਸ ਨੇ ਸਨਸਨੀ ਕ੍ਰੀਏਟ ਕਰਤੀ ਆਪਣੇ ਸਾਰੇ ਪ੍ਰੈਸ ਦੇ ਵਿੱਚ ਪਬਲਿਕ ਦੇ ਵਿੱਚ ਇਹ ਹੀ ਆਉਣ ਲੱਗ ਪਿਆ ਵੀ ਕੋਈ ਗਨ ਸ਼ਾਟ ਹੋ ਗਿਆ ਜੀ ਕਿਸੇ ਗੋਲੀ ਗੋਲੀ ਚੱਲ ਗਈ ਜਦੋਂ ਕਿ ਪੁੱਛਗਿੱਛ ਦੌਰਾਨ ਜਦੋਂ ਉਹਦੇ ਸਾਥੀਆਂ ਤੋਂ ਪੁੱਛਗਿੱਛ ਕੀਤੀ ਇਹਨੇ ਜਿਹੜਾ ਕਹਾਣੀ ਬਣਾਈ ਸੀ ਉਹਨਾਂ ਨੇ ਵੀ ਅਸੀਂ ਕੱਚਾ ਜੀਰਾ ਰੋਡ ਤੇ ਸੀਗੇ ਤੇ ਉੱਥੋਂ ਅਸੀਂ ਰੁਕੇ ਤੇ ਰੁਕੇ ਇੱਕ ਜਿਹੜਾ ਉਤਰਿਆ ਤਾਂ ਕੋਈ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਇੱਕ ਜਿਹੜਾ ਨੇ ਗੋਲੀ ਚਲਾ ਦਿੱਤੀ ਇਹ ਬਿਲਕੁਲ ਝੂਠੀ ਕਹਾਣੀ ਬਣਾਈ ਸੀ ਇਹਨਾਂ ਨੇ ਤੇ ਉਥੋਂ ਜਦੋਂ ਪੁੱਛਗਿਛ ਇਹਨਾਂ ਦੀ ਕੀਤੀ ਗਈ ਤੇ ਸਾਥੀ ਜਾਂਦੀ ਇਹ ਤਾਂ ਹਸਪੀਟਲ ਸੀਗਾ ਜਿਹੜਾ ਕੁਲਵੀਰ ਸਿੰਘ ਸੀ ਉਹਦੇ ਸਾਥੀ ਕੁਲਵਿੰਦਰ ਸਿੰਘ ਮਨਪ੍ਰੀਤ ਸੁਖਵੀਰ ਅਰਸ਼ਦੀਪ ਜਦੋਂ ਪੁੱਛਗਿਛ ਕੀਤੀ ਸੀਆਈਏ ਦੇ ਵਿੱਚ ਡੀਐਸਪੀ ਸਿਟੀ ਸੀਆਈਏ ਇਨਚਾਰਜ ਐਸਐਚਓ ਸਦਰ ਤੇ ਉਹ ਪੁੱਛਗਿਛ ਤੇ ਗੱਲਾਂ ਸਾਹਮਣੇ ਆਈਆਂ ਵੀ ਇਹ ਇਹਨਾਂ ਦੇ ਕੋਲ ਇੱਕ ਨਜਾਇਜ਼ ਪਿਸਤੌਲ ਸੀ ਜਿਹੜਾ ਕੁਲਵੀਰ ਸਿੰਘ ਨੇ ਕਿਸੇ ਤੋਂ ਅੱਗੇ ਲਿਆ ਸੀ ਉਹ ਗਲੌਕ ਪਿਸਟਲ ਜਿਹੜਾ ਨਜਾਇਜ਼ ਉਹਨਾਂ ਦੇ ਕੋਲ ਸੀ ਉਹ ਇਹਨਾਂ ਤੋਂ ਕਾਰ ਦੇ ਵਿੱਚ ਅਚਾਨਕ ਉਸ ਨੂੰ ਲੋਡ ਕਰਦੇ ਜਾਂ ਹੋਰ ਉਹ ਚੱਲ ਗਿਆ ਤੇ ਇਹ ਜਦੋਂ ਚੱਲੇ ਤੋਂ ਬਾਅਦ ਉਹ ਇੰਜਰ ਹੋ ਗਿਆ ਤੇ ਇਹਨਾਂ ਨੇ ਇਹ ਕਹਾਣੀ ਬਣਾਈ ਵੀ ਹੁਣ ਪੁਲਿਸ ਨੂੰ ਕੀ ਦੱਸਾਂਗੇ ਤੇ ਇਹ ਸਾਡੀ ਵਿਥਿਨ 5 ਆਵਰਸ 4 5 ਆਵਰਸ ਸਾਡੀ ਸਾਰੀ ਟੀਮ ਨੇ ਇਹ ਸਾਰੀ ਇਹਨਾਂ ਦੀ ਜਿਹੜੀ ਝੂਠ ਝੂੜਦਾ ਫਲੰਦਾ ਸੀ ਝੂਠੀ ਕਹਾਣੀ ਨੂੰ ਸਾਹਮਣੇ ਲਿਆਂਦਾ ਤੇ ਇਹਨਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਜਿਹੜਾ ਵੈਪਨ ਹੈ ਗਲੌਕ ਪਿਸਟਲ ਆ ਉਹ ਵੀ ਰਿਕਵਰ ਹੋ ਗਿਆ। ਸਰ ਇਹ ਕਿੱਥੋਂ ਲੈ ਕੇ ਆਏ ਹੋਗੇ ਸੀਗੇ ਵੈਪਨ ਔਰ ਵੈਪਨ ਕਿਟ ਕਿੱਥੋਂ ਦਾ ਮੇਡ ਹੈਗਾ? ਜੀ ਇਹ ਗਲੌਕ ਪਿਸਟਲ ਹੈ ਜੀ ਇਹ ਆਸਟਰੀਆ ਮੇਡ ਹੈ ਤੇ ਬਾਹਰ ਲਈ ਆ। ਮਤਲਬ ਦੱਸਣ ਦਾ ਤੇ ਇਲੀਗਲ ਐਕਵਾਇਰ ਕੀਤਾ ਇਹਨਾਂ ਨੇ ਕਿਸੇ ਤੋਂ ਉਹ ਸਾਨੂੰ ਪੁੱਛਗਿੱਛ ਤੇ ਕਈ ਗੱਲਾਂ ਸਾਹਮਣੇ ਆਈਆਂ ਸਾਡੀਆਂ ਟੀਮਸ ਬਣੀਆਂ ਅਸੀਂ ਆਉਂਦੇ ਤੇਰਾ ਚ ਫੜ ਲਾ। ਸਰ ਇਹ ਕਿਤੇ ਬਾਦ ਦਾ ਨੂੰ ਜਾਣਦੇ ਚੱਲੇ ਸੀ ਇਹਨਾਂ ਚ ਆ ਗਿਆ ਵੇਚਣ ਵਾਸਤੇ ਆਏ ਹਣ। ਨਹੀਂ ਉਹ ਪੁੱਛਗਿੱਛ ਚੱਲ ਰਹੀ ਹੈ ਜੀ ਹਜੇ ਮੇਨ ਪੁੱਛਗਿੱਛ ਜਦੋਂ ਇਹ ਬੰਦਾ ਹਸਪੀਟਲ ਚੋਂ ਛੁੱਟੀ ਮਿਲੂਗੀ ਇਹਨੂੰ ਗ ਸਾਥੀਆਂ ਨੂੰ ਕਰ ਲਿਆ ਉਦੋਂ ਪੁਛਗਿਸਤੋਂ ਹੋਰ ਗੱਲਾਂ ਸਮਝਾਂ ਸਰ ਇਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈਗਾ ਔਰ ਕਾਹਦਾ ਪਰਚਾ ਦਰਜ ਹੈ ਇਹਦੇ ਤੇ ਪਹਿਲਾਂ ਵੀ ਆਰਮ ਜੈਕਟ ਦਾ ਪਰਚਾ ਦਰਜ ਹੈ ਜੀ ਐਸਐਸਓਸੀ ਫਾਜ਼ਲ ਕਾਬਲੋਂ ਦਰਜ ਹੈ 17 ਨੰਬਰ ਮੁਕੱਦਮਾ 25923 ਦਾ ਹੈ ਜੀ ਆਰਮ ਜੈਕਟ ਦਾ ਸਰ ਕੀ ਹੁਣ ਕੰਮ ਕਰਦੇ ਆ ਜੀ ਅਸਲੇ ਦੀ ਦੇਖੋ ਪੁਛਗਿਸਤ ਚੱਲ ਰਹੀ ਹੈ ਜੀ ਜਿਹੜਾ ਵੀ ਕਰ ਰਹੇ ਹੋਣੇ ਉਸ ਹਾਵ ਨਾਲ ਇਹਨਾਂ ਤੇ ਪਰਚਾ ਦਿੱਤਾ ਹੈ ਤੇ ਹੋਰ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਸਰ ਕਿੰਨੇ ਜਣਿਆਂ ਦੇ ਪਰਚਾ ਦਰਜ ਕੀਤਾ ਪਿਸਟਲ ਆ ਰਹੇ ਨਹੀਂ ਨਜਾਇਜ਼ ਹਥਿਆਰ ਆ ਰਹੇ ਨਹੀਂ ਕੀ ਉਹਨਾਂ ਚੋਂ ਇੱਕ ਲੱਗਦਾ ਜੀ ਕਿਉਂਕਿ ਫੋਰਨ ਮੇਡ ਪਿਸਟਲ ਹੈ ਜੀ ਦੇਖੋ ਪੁਛਗਿਛ ਚੱਲ ਰਹੀ ਹੈ ਹਜੇ ਇਹ ਮੇਨ ਜਿਹੜਾ ਬੰਦਾ ਹੈ ਹਸਪੀਟਲ ਚ ਹੈ ਜਦੋਂ ਹੀ ਇਸ ਨੂੰ ਅਸੀਂ ਆਪਣੇ ਪੁਲਿਸ ਕਸਟਡੀ ਚ ਲਿਆਉਣੇ ਆ ਤੇ ਹੋਰ ਕਾਫੀ ਖੁਲਾਸੇ ਸਾਹਮਣੇ ਹੋਣਗੇ ਆਉਣਗੇ ਤੇ ਅਸੀਂ ਉਹਨਾਂ ਬਾਰੇ ਆਪਾਂ ਸਾਂਝਾ ਕਰਾਂਗੇ ਸਰ ਕਿੰਨੇ ਜਣਿਆਂ ਦੇ ਮਾਮਲਾ ਦਰਜ ਕੀਤਾ ਔਰ ਕਿਹੜੀ ਤਰ੍ਹਾਂ ਦਾ ਇਹ 5 ਜਣੇ ਤੇ ਮਾਮਲਾ ਦਰਜ ਕੀਤਾ ਜੀ ਇਹਦੇ ਵਿੱਚ 109 ਤੇ 3 ਸਬਸੈਕਸ਼ਨ uh, 5 ਬੀ ਐਨ ਐਸ 25 54 8 ਆਬਜੈਕਟ ਤੇ ਇਹਦੇ ਵਿੱਚ ਅ ਅਰਚਾ ਦਾ ਸਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਵੀ ਇੱਕ ਮੈਟਰ ਇਦਾਂ ਦਾ ਸਾਹਮਣੇ ਆਇਆ ਹੈਗਾ ਸੀਗਾ ਜਿਹੜੇ ਆਪਣੇ ਆਪ ਘਾਣੀ ਬਣਾਈ ਗਈ ਸੀ ਇਹ ਵੀ ਮੈਟਰ ਹੁਣ ਸਾਹਮਣੇ ਆਇਆ ਹੈਗਾ ਆਪਣੇ ਆਪ ਘਾਣੀ ਬਣਾਈ ਗਈ ਹੈਗੀ ਸੀ ਮੈਂ ਹੀ ਕਹਿਣਾ ਚਾਹਣਾ ਜੀ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਅ ਚੀਜ਼ ਨੂੰ ਪਹਿਲਾਂ ਐਨਲਿਸਿਸ ਉਹ ਤਾਂ ਕਰ ਲੈਣਾ ਚਾਹੀਦਾ ਉਹਦੇ ਬਾਰੇ ਦੇਖ ਲੈਣਾ ਚਾਹੀਦਾ ਪੁੱਛ ਲੈਣਾ ਚਾਹੀਦਾ ਤੇ ਅਜਿਹੇ ਬੰਦੇ ਜਿਹੜੇ ਸ਼ਰਾਰਤੀ ਆਂਸਰ ਹੈ ਸਥਿਤੀ ਨੂੰ ਏਰੀਆ ਨੂੰ ਆਪਣੇ ਮਾਹੌਲ ਨੂੰ ਇਹ ਅਸ਼ਾਂਤ ਕਰਦੇ ਆ ਸਨਸਨੀਖੇਜ ਬਣਾਉਂਦੇ ਆ ਚੀਜ਼ਾਂ ਨੂੰ ਤੇ ਮੈਂ ਆਪਣੇ ਜਿਵੇਂ ਬਹੁਤ ਰਿਸਪਾਂਸਿਬਲ ਪ੍ਰੈਸ ਹੈ ਸਾਡੀ ਤੁਸੀਂ ਬਹੁਤ ਰਿਸਪਾਂਸਿਬਲੀ ਕੱਲ ਕਿਸੇ ਨੇ ਜਦੋਂ ਪਤਾ ਲੱਗ ਗਿਆ ਵੀ ਸ਼ੱਕੀ ਜਾ ਲੱਗਦਾ ਕਿਸੇ ਨੇ ਇਸ ਗੱਲ ਨੂੰ ਨਹੀਂ ਚੱਕਿਆ ਤੇ ਆਪਣਾ ਨਹੀਂ ਇਸੇ ਦਾ ਸਨਸਨੀ ਕ੍ਰੀਏਟ ਹੋ ਜਾਂਦੀ ਹੈ ਲੋਕਾਂ 'ਚ ਵੀ ਤੇ ਅਜਿਹੇ ਜਿਹੜੇ ਮੜੇ ਆਨਸਰ ਹੈ ਝੂਠਾ ਕੋਈ ਵਕੂਆ ਬਣਾ ਕੇ ਝੂਠੀ ਕਹਾਣੀ ਬਣਾ ਕੇ ਆ ਬਚਣ ਦੀ ਕੋਸ਼ਿਸ਼ ਕਰਦੇ ਆ ਜਾਂ ਹੋਰ ਜਿਹਨਾਂ ਇਹਨਾਂ ਦੇ ਮਨਸੂਬੇ ਹੁੰਦੇ ਆ ਉਹ ਇਹਨਾਂ ਦੇ ਆਪਾਂ ਸਾਡੇ ਜਿਵੇਂ ਇਸ ਨੂੰ 4-5 ਘੰਟਿਆਂ ਦੇ ਵਿੱਚ ਹੀ ਸਾਡੀ ਟੀਮਾਂ ਨੇ ਇਹਨਾਂ ਦੇ ਮਨਸੂਬੇ ਫੇਲ ਕਰਤੇ ਤੇ ਇਹਨਾਂ ਨੇ ਜੋ ਕਰਾਇਮ ਕੀਤਾ ਸੀ ਉਸ ਸੰਬੰਧ ਇਹਦੇ ਤੇ ਸਖਤ ਧਾਰਾ ਧਰਾਵਾਂ ਤਹਿਤ ਅਸੀਂ ਕੇਸ ਜਿਸਟਿਸ ਕੀਤਾ ਤੇ ਨਾਲ ਹੀ ਜਿਹੜਾ ਪਹਿਲਾਂ ਵੀ ਇਥੇ ਇੱਕ ਟਰੈਵਲ ਏਜੰਟ ਨੇ ਕੀਤਾ ਸੀਗਾ ਉਹਦੇ ਤੇ ਵੀ ਅਸੀਂ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਹੈ ਉਹਦੀ ਵੀ ਗੱਲ ਸਾਰੀ ਸਾਹਮਣੇ ਆ ਗਈ ਸੀ ਉਹਦਾ ਝੂਠ ਸਾਹਮਣੇ ਆ ਗਿਆ ਸੀ ਜਦੋਂ ਸੀ ਬਹੁਤ ਗਹਿਰੀ ਨਾਲ ਉਹਨੂੰ ਪੁੱਛਿਆ ਗਿਆ ਸੀ